ਇਹ ਪਿੰਡ ਹੈ surjit bindrakhiya ਦਾ, ਹੈ ਨਾ। surjit bindrakhiya ਬਾਰੇ ਤੁਸੀਂ ਜਾਣਦੇ ਹੋਵੋਗੇ। ਤੇ ਇਹ ਪਿੰਡਾਂ ਦੇ ਵਿੱਚ 70 ਤੋਂ 80% ਜਿਹੜੇ ਭਈਏ ਰਹਿਣ ਲੱਗ ਪਏ। ਹੋਰ ਤਾਂ ਹੋਰ surjit bindrakhiya ਦਾ ਜਿਹੜਾ ਘਰ ਹੈ, ਜਿੱਥੇ surjit bindrakhiya ਨੇ ਗਾਣਾ ਸ਼ੁਰੂ ਕੀਤਾ, ਜਿੱਥੋਂ ਹਿੱਟ ਹੋਇਆ, ਉੱਥੇ ਵੀ ਜਿਹੜੇ ਹੁਣ ਭਈਏ ਰਹਿੰਦੇ ਨੇ। ਘਰ ਹਾਲਾਂਕਿ ਜਿਹੜਾ surjit bindrakhiya ਦੇ ਪਰਿਵਾਰ ਕੋਲ ਹੀ ਹੈ, ਵੇਚਿਆ ਨਹੀਂ ਹੈਗਾ, ਪਰ ਜਿਹੜੇ ਉੱਥੇ ਭਈਏ ਰਹਿੰਦੇ ਨੇ ਵੀ ਭਈਆਂ ਨੂੰ ਸੰਭਾਲ ਰੱਖਿਆ। ਉੱਥੇ ਬਹੁਤ ਪੁਰਾਣੀਆਂ ਚੀਜ਼ਾਂ ਜਿਹੜੀਆਂ surjit bindrakhiya ਦੀਆਂ ਹਾਲੇ ਵੀ ਪਈਆਂ ਨੇ। ਬੇਸ਼ੱਕ ਉਹਨਾਂ ਦੀ ਗੱਡੀ, ਉਹਨਾਂ ਦਾ ਸਾਈਕਲ, ਉਹਨਾਂ ਦਾ ਸਕੂਟਰ ਹੈ ਨਾ, ਸਾਰੀਆਂ ਚੀਜ਼ਾਂ ਪਈਆਂ ਨੇ, ਪਰ ਜਿਹੜਾ ਘਰ ਹੈ ਉਹ ਭਈਆਂ ਨੇ ਸਾਂਭਿਆ ਹੋਇਆ ਹੈਗਾ। ਦੋਸਤੋ, ਹੁਣ ਤੁਸੀਂ ਜਾਣਦੇ ਹੋ ਵੀ ਪੰਜਾਬ ਦੇ ਵਿੱਚ ਇੱਕ ਮੁਹਿੰਮ ਜਿਹੀ ਚੱਲ ਪਈ ਵੀ ਭਈਆਂ ਨੂੰ ਜਿਹੜਾ ਬਾਹਰ ਕੱਢੋ ਪੰਜਾਬ ਦੇ ਵਿੱਚੋਂ, ਹੈ ਨਾ, ਕਿਉਂਕਿ ਇੱਕ ਨਿੱਕੇ ਜਿਹੇ ਬੱਚੇ ਨੂੰ ਜਿਹੜਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਰਵੀਰ, ਸਿਰਫ ਉਹਦੀ ਉਮਰ ਮੈਨੂੰ ਲੱਗਦਾ 7-8 ਸਾਲ ਦੀ ਸੀਗੀ, ਉਸ ਨੂੰ ਇੱਕ ਭਈਏ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ। ਜਦੋਂ ਗੁਰਦੁਆਰੇ ਵਿੱਚ ਜਾ ਰਿਹਾ ਸੀ ਆਪਣੀ ਭੈਣ ਦੇ ਨਾਲ, ਉੱਥੋਂ ਉਸ ਨੂੰ ਜਿਹੜਾ ਚੱਕ ਲਿਆ। ਉਸ ਤੋਂ ਬਾਅਦ ਉਹਦੇ ਜਿਹੜੇ ਗੁਪਤ ਅੰਗਾਂ ਤੇ ਵੀ ਜਿਹੜੀਆਂ ਸੱਟਾਂ ਮਾਰੀਆਂ ਗਈਆਂ, ਇਸ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਮਾਰ ਦਿੱਤਾ ਗਿਆ ਨਿੱਕੇ ਜਿਹੇ ਬੱਚੇ ਨੂੰ। ਉਦੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਬੜਾ ਦੁੱਖ ਲੱਗਿਆ ਵੀ ਭਈਏ ਨੇ ਜਿਹੜੇ ਪੰਜਾਬ ਦੇ ਵਿੱਚ ਗੰਦ ਪਾਈ ਜਾਂਦੇ ਨੇ, ਕਦੇ ਕਿਸੇ ਨੂੰ ਮਾਰ ਦਿੰਦੇ ਨੇ, ਕਦੇ ਕਿਸੇ ਨੂੰ, ਤਾਂ ਇਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਪਰ ਇੱਕ ਗੱਲ ਆ ਵੀ ਪੰਜਾਬ ਤੇ ਭਈਏ ਇੰਨੇ ਜ਼ਿਆਦੇ ਕਾਬਜ਼ ਹੋ ਗਏ, ਜਿਹੜੇ parvasi ਮਜ਼ਦੂਰ ਕਹਿ ਦਈਏ ਆਪਾਂ, ਇੰਨੇ ਜ਼ਿਆਦੇ ਕਾਬਜ਼ ਹੋ ਗਏ ਵੀ ਹੁਣ ਇਹਨਾਂ ਦਾ ਨਿਕਲਣਾ ਜਿਹੜਾ ਬਹੁਤ ਔਖਾ ਹੈ। ਕਈ ਪਿੰਡ ਤਾਂ ਇਹੋ ਜਿਹੇ ਨੇ ਵੀ ਜਿੱਥੇ 5-10% ਪੰਜਾਬੀ ਨੇ ਤੇ ਸਾਰੇ ਪਿੰਡਾਂ ਦੇ ਵਿੱਚ ਭਈਏ ਹੀ ਰਹਿੰਦੇ ਨੇ। ਇਹ ਪਿੰਡ ਹੈ ਜਿਹੜਾ ਬਿੰਦਰੱਖ ਪਿੰਡ ਹੈ, surjit bindrakhiya ਦਾ ਪਿੰਡ ਆ, ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਈਏ ਆਏ ਹੋਏ ਨੇ, parvasi ਮਜ਼ਦੂਰ ਨੇ ਜਿਹੜੇ ਆਏ ਨੇ। ਇਹ ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਬਿੰਦਰੱਖ, ਜਿਹੜਾ ਪਿੰਡ ਦਾ ਨਾਮ ਹੈ। ਇੱਥੋਂ ਹੀ ਜਿਹੜਾ surjit bindrakhiya ਨੇ ਗਾਉਣਾ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜਾ ਘਰ ਤੁਸੀਂ ਵੇਖ ਰਹੇ ਹੋ, ਇਹ ਘਰ ਜਿਹੜਾ surjit bindrakhiya ਨੇ ਬਣਾਇਆ ਤੇ ਫਿਰ ਜਿਹੜਾ ਮੋਹਾਲੀ ਰਹਿਣ ਲੱਗ ਪਿਆ ਸੀਗਾ। ਜਦੋਂ surjit bindrakhiya ਦੀ ਡੈਥ ਹੋਈ 2003 ਦੇ ਵਿੱਚ, ਤਾਂ ਉਦੋਂ ਇਸੇ ਘਰ ਦੇ ਵਿੱਚ ਜਿਹੜਾ surjit bindrakhiya ਨੂੰ ਲਿਆਂਦਾ ਗਿਆ ਸੀ, ਫਿਰ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਉਹਨਾਂ ਦਾ। ਉਸ ਵੇਲੇ ਕਹਿੰਦੇ ਇਸ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀ, ਕਿਉਂਕਿ surjit bindrakhiya ਸਾਹਿਬ ਛੋਟੀ ਮੋਟੀ ਸ਼ੈ ਨਹੀਂ ਸੀ। ਉਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਬੜੇ ਹਿੱਟ ਗੀਤ ਗਾਏ ਨੇ, ਬੜੇ ਊਂ ਵੈਸੇ ਜੇ ਗੱਲ ਕਰੀਏ ਐਲਬਮਾਂ ਦੀ, ਜਿੰਨੇ ਵੀ ਗੀਤ ਗਾਏ ਨੇ ਉਹਨਾਂ ਦੇ ਤਕਰੀਬਨ ਸਾਰੇ ਹੀ ਸੁਪਰ ਡੂਪਰ ਹਿੱਟ ਨੇ। ਕਹਿੰਦੇ ਜਦੋਂ ਉਹ ਸ਼ੋਅ ਲਾਉਣ ਗਏ ਹੋਏ ਸੀ, ਤਾਂ ਜਦੋਂ ਸ਼ੋਅ ਤੋਂ ਵਾਪਸ ਮੁੜ ਕੇ ਆਏ, ਉਸ ਤੋਂ ਬਾਅਦ ਕਹਿੰਦੇ ਉਹਨਾਂ ਨੂੰ ਅਟੈਕ ਹੋਇਆ ਤੇ ਉਹਨਾਂ ਦੀ ਜਿਹੜੀ ਡੈਥ ਹੋ ਗਈ। ਤੇ ਉਹਨਾਂ ਦਾ ਜਿਹੜਾ ਇੱਕ ਪੁੱਤਰ ਗੀਤਾਜ ਬਿੰਦਰਖੀਆ, ਉਹ ਤੁਸੀਂ ਜਾਣਦੇ ਹੋ ਵੀ ਫਿਲਮੀ ਲਾਈਨ ਦੇ ਵਿੱਚ ਹੀ ਆ। ਆਹ ਜਿਹੜੀ ਤੁਸੀਂ ਗੱਡੀ ਵੇਖ ਰਹੇ ਹੋ, ਇਹ surjit bindrakhiya ਦੀ ਆ। ਇਹਦੇ ਵਿੱਚ ਹੀ ਬੈਠ ਕੇ ਕਦੇ ਸ਼ੋਅ ਲਾਉਣ ਜਾਂਦਾ ਹੁੰਦਾ ਸੀ surjit bindrakhiya. ਇੱਕ ਇੱਥੇ ਸਕੂਟਰ ਵੀ ਖੜਿਆ, ਜਿਹੜਾ ਸਕੂਟਰ ਆ ਉਹ ਵੀ surjit bindrakhiya ਸਾਹਿਬ ਦਾ। ਤੇ ਉਹਨਾਂ ਨੇ ਜਦੋਂ ਕਲਾਕਾਰ ਬਣੇ ਤਾਂ ਇਹ ਜਿਹੜਾ ਪਹਿਲਾਂ ਸਕੂਟਰ ਲਿੱਤਾ ਸੀ, ਫਿਰ ਗੱਡੀ ਲਿੱਤੀ ਸੀ, ਤੇ ਇਹ ਘਰ ਵੀ ਜਿਹੜਾ ਬਾਅਦ ਦੇ ਵਿੱਚ ਬਣਾਇਆ ਸੀ। ਉਸ ਤੋਂ ਪਹਿਲਾਂ ਪਿੰਡ ਦੇ ਵਿੱਚ ਇੱਕ ਹੋਰ ਨਿੱਕਾ ਜਿਹਾ ਘਰ ਹੁੰਦਾ ਸੀ surjit bindrakhiya ਸਾਹਿਬ ਦਾ।
ਤੇ ਕਈ ਭੈਣਾਂ ਸੀ ਸਰਜੀਤ ਬਿੰਦਰੱਖੀਏ ਦੀ, ਇਕੱਲਾ ਹੀ ਜਿਹੜਾ ਬੱਚਾ ਸੀ ਮਾਂ-ਬਾਪ ਦਾ, ਤੇ ਭੈਣਾਂ ਕਈ ਸੀ ਨਾ, ਮੁੰਡਾ ਇਕੱਲਾ ਸੀਗਾ। ਕੋਈ ਜ਼ਿਆਦੇ ਜ਼ਮੀਨ ਜਾਇਦਾਦ ਨਹੀਂ ਹੈਗੀ ਸੀ, ਬਹੁਤ ਘੱਟ ਸੀ, ਫੇਰ ਵੀ ਸਰਜੀਤ ਬਿੰਦਰੱਖੀਆ ਇੱਕ ਬਹੁਤ ਤਕੜਾ ਸਟਾਰ ਬਣਿਆ।